ਸਤਿ ਸ਼੍ਰੀ ਅਕਾਲ ਜੀ। ਗਰਮੀਆਂ ਦਾ ਇੱਕ ਬਹੁਤ ਹੀ ਮਿੱਠਾ ਫਲ ਜੋ ਅੰਦਰੋਂ ਲਾਲ ਹੁੰਦਾ ਹੈ ਪਰ ਬਾਹਰੋਂ ਹਰੇ ਰੰਗ ਦਾ ਹੁੰਦਾ ਹੈ, ਜਿਸ ਨੂੰ ਆਪਾਂ ਤਰਬੂਜ ਜਾਂ ਫਿਰ ਮਤੀਰਾ ਵੀ ਕਹਿ ਦਿੰਨੇ ਆ, ਉਸ ਤਰਬੂਜ ਤੋਂ ਅੱਜ ਇੱਕ ਪ੍ਰਸ਼ਨ ਪੁੱਛਿਆ ਜਾ ਰਿਹਾ ਹੈ ਤੇ ਉਸ ਪ੍ਰਸ਼ਨ ਦਾ ਉੱਤਰ ਉਹ ਤਰਬੂਜ ਦੇ ਰਿਹਾ ਹੈ, ਜਿਸ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਆਪਣੀ ਇੱਕ kavita ਦੇ ਵਿੱਚ ਲਿਖਿਆ ਹੈ। kavita ਦਾ ਸਿਰਲੇਖ ਹੈ ਆਪ ਛੁਪਾਵਣ, ਤੇ ਇਸ kavita ਦੇ ਵਿੱਚ ਭਾਈ ਸਾਹਿਬ ਜੀ ਤਰਬੂਜ ਤੋਂ ਪੁੱਛ ਰਹੇ ਨੇ, ਕੀ ਪੁੱਛ ਰਹੇ ਨੇ ਕਿ ਅੰਦਰੋਂ ਲਾਲ ਗੁਲਾਲ ਹੈ ਸੋਹਣਿਆ ਵੇ, ਬਾਹਰੋਂ ਸਬਜੀ ਕਿਉਂ ਧਾਰਨ ਕੀਤੀਆਂ ਤੈਂ। ਲਾਲ ਗੁਲਾਲ ਮਤਲਬ ਲਾਲ ਰੰਗ ਦਾ, ਤੇ ਸਬਜੀ ਆਪਾਂ ਕਹਿ ਦਿੰਨੇ ਆ ਹਰਿਆਵਲ ਨੂੰ, ਹਰੇ ਰੰਗ ਦੀ ਨੂੰ। ਉਹ ਕਹਿ ਰਹੇ ਨੇ ਕਿ ਤੂੰ ਅੰਦਰੋਂ ਤਾਂ ਲਾਲ ਹੈ ਪਰ ਤੂੰ ਬਾਹਰੋਂ ਹਰੇ ਰੰਗ ਦੀ ਸਬਜ਼ੀ ਕਿਉਂ ਧਾਰਨ ਕੀਤੀ ਆ, ਤੂੰ ਬਾਹਰੋਂ ਹਰੇ ਰੰਗ ਦੀ ਤੇਰੀ ਜੋ ਛਿੱਲ ਹੈ ਉਹ ਕਿਉਂ ਹੈ। ਫਿਰ ਅੱਗੋਂ ਉਹ ਤਰਬੂਜ ਜਵਾਬ ਦਿੰਦਾ ਹੈ ਕਿ ਆਪਣਾ ਆਪ ਬਚਾਵਣੇ ਖਾਤਰੇ ਨੀ ਇਹ ਦੋ ਰੰਗੀਆਂ ਆਪ ਤੇ ਲੀਤੀਆਂ ਮੈਂ। ਦੋ ਰੰਗੀਆਂ ਦਾ ਮਤਲਬ ਜੇ ਆਪਾਂ ਤਰਬੂਜ ਨੂੰ ਕਦੇ ਗੌਰ ਦੇ ਨਾਲ ਦੇਖੀਏ ਤਾਂ ਉਹਦੇ ਉੱਪਰ ਫਿੱਕੇ ਹਰੇ ਰੰਗ ਤੇ ਗੂੜ੍ਹੇ ਹਰੇ ਰੰਗ ਦੀਆਂ ਦੋ ਧਾਰੀਆਂ ਹੁੰਦੀਆਂ ਨੇ, ਤੇ ਉਹ ਕਹਿ ਰਹੇ ਨੇ ਕਿ ਇਹ ਦੋ ਰੰਗ ਦੀਆਂ ਹਰੇ ਰੰਗ ਦੀਆਂ ਜੋ ਧਾਰੀਆਂ ਨੇ, ਇਹ ਮੈਂ ਆਪਣਾ ਆਪ ਬਚਾਉਣ ਲਈ ਜੋ ਮੇਰੇ ਅੰਦਰ ਲਾਲ ਹੈ ਉਸ ਨੂੰ ਬਚਾਉਣ ਦੇ ਲਈ ਮੈਂ ਇਹ ਧਾਰਨ ਕੀਤੀ ਹੈ। ਐ ਪਰ ਅੰਦਰ ਜਦ ਲਾਲ ਗੁਲਾਲ ਹੋਵੇ, ਛਪ ਸਕੇ ਨਾ ਲਓ ਹਜ਼ਾਰ ਤਰਲੇ। ਪਰ ਉਹ ਕਹਿੰਦੇ ਨੇ ਕਿ ਮੇਰੇ ਅੰਦਰ ਉਹ ਮਿੱਠਾ ਫਲ ਲਾਲ ਰੰਗ ਦਾ ਜੋ ਹੈ, ਮੈਂ ਹਜ਼ਾਰਾਂ ਤਰਲੇ ਮਿੰਨਤਾਂ ਲੈ ਰਿਹਾ ਹਾਂ, ਪਰ ਉਹ ਮੇਰੇ ਛਪਾਉਣ ਦੇ ਜਿੰਨੇ ਵੀ ਯਤਨ ਮੈਂ ਕਰ ਰਿਹਾ ਹਾਂ ਉਹ ਤਾਂ ਵੀ ਛੁਪ ਨਹੀਂ ਰਿਹਾ। ਤਾਂ ਵੀ ਬਣੇ ਨਾ ਆਪ ਜਣਾਵਣਾ ਨੀ, ਦੁਆਲੇ ਰੱਖੀਆਂ ਸਬਜ਼ੀਆਂ ਸੀਤੀਆਂ ਮੈਂ। ਆਪ ਜਣਾਵਣੇ ਦਾ ਮਤਲਬ ਹੁੰਦਾ ਹੈ ਕਿ ਜਦੋਂ ਆਪਾਂ ਕਿਸੇ ਨੂੰ ਆਪਣੇ ਬਾਰੇ ਜਾਣੂ ਕਰਵਾਈਏ, ਕਿਸੇ ਨੂੰ ਬੋਲ ਕੇ ਆਪਣੇ ਗੁਣਾਂ ਔਗਣਾਂ ਦੇ ਬਾਰੇ ਦਸੀਏ ਕਿ ਮੈਂ ਇਹ ਕੀਤਾ ਹੈ, ਮੇਰੇ ਵਿੱਚ ਇਹ ਗੁਣ ਹਨ, ਤਾਂ ਆਪਾਂ ਇਹ ਕਹਿ ਦਿੰਨੇ ਹਾਂ ਕਿ ਇਹ ਬੰਦਾ ਜੋ ਹੈ ਇਹ ਆਪਣਾ ਆਪ ਜਣਾ ਰਿਹਾ ਹੈ, ਕਿਸੇ ਨੂੰ ਦੱਸ ਰਿਹਾ ਹੈ ਆਪਣੇ ਬਾਰੇ। ਤੇ ਕੁਝ ਲੋਕ ਹੁੰਦੇ ਨੇ ਜੋ ਆਪਣੇ ਬਾਰੇ ਕਿਸੇ ਨੂੰ ਖੁਦ ਨਹੀਂ ਦੱਸਦੇ, ਤੇ ਆਪਾਂ ਉਹਨਾਂ ਨੂੰ ਕਹਿ ਦਿੰਨੇ ਹਾਂ ਕਿ ਇਹ ਬੰਦਾ ਜੋ ਹੈ, ਇਹ ਇਨਸਾਨ ਜੋ ਹੈ, ਇਹ ਆਪਣਾ ਆਪ ਨਹੀਂ ਜਣਾ ਰਿਹਾ। ਤੇ ਦੁਆਲੇ ਦਾ ਮਤਲਬ ਹੁੰਦਾ ਹੈ ਕਿ ਚਾਰ ਚੁਫੇਰੇ, ਤੇ ਸਬਜ਼ੀ ਦਾ ਮਤਲਬ ਹੁੰਦਾ ਹੈ ਹਰਿਆਵਲ, ਤੇ ਸੀਤੀਆਂ ਦਾ ਮਤਲਬ ਹੁੰਦਾ ਹੈ ਕਿ ਸਿਉਣਾ। ਤੇ ਉਹ ਤਰਬੂਜ ਕਹਿ ਰਿਹਾ ਹੈ ਕਿ ਮੈਂ ਕੋਸ਼ਿਸ਼ ਤਾਂ ਬਹੁਤ ਕਰ ਰਿਹਾ ਹਾਂ ਕਿ ਮੈਂ ਆਪਣਾ ਆਪ ਨਾ ਜਣਾਵਾਂ, ਪਰ ਮੈਂ ਫਿਰ ਵੀ ਆਪਣਾ ਆਪ ਜਣਾਉਣ ਵਾਲਾ ਨਹੀਂ ਬਣ ਪਾ ਰਿਹਾ। ਮੈਂ ਆਪਣੇ ਦੁਆਲੇ ਇਸੇ ਕਰਕੇ ਹਰਿਆਵਲ ਜੋ ਇਹ ਹਰੇ ਰੰਗ ਦੀ ਮੇਰੀ ਜੋ ਛਿੱਲ ਹੈ ਇਸ ਨੂੰ ਮੈਂ ਸਿਉਂ ਕੇ ਰੱਖਿਆ ਹੈ, ਪਰ ਮੇਰੀਆਂ ਹਜ਼ਾਰ ਕੋਸ਼ਿਸ਼ਾਂ ਮਿੰਨਤਾਂ ਤਰਲਿਆਂ ਦੇ ਬਾਵਜੂਦ ਵੀ ਮੇਰੇ ਜੋ ਲਾਲ ਰੰਗ ਹੈ, ਜੋ ਮੇਰੇ ਗੁਣ ਨੇ, ਉਹ ਲੋਕਾਂ ਦੇ ਸਾਹਮਣੇ ਆ ਰਹੇ ਨੇ, ਉਹ ਛੁਪ ਨਹੀਂ ਪਾ ਰਹੇ। ਤੇ ਇਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਸ ਤਰਬੂਜ ਦੇ ਰਾਹੀਂ ਆਪਾਂ ਨੂੰ ਇਹ ਸਮਝਾਉਣਾ ਚਾਹ ਰਹੇ ਨੇ, ਆਪਾਂ ਨੂੰ ਇਹ ਦੱਸ ਰਹੇ ਨੇ ਕਿ ਜਿਸ ਇਨਸਾਨ ਦੇ ਅੰਦਰ ਗੁਣ ਹੋਣ, ਉਹ ਉਹਨਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਨਹੀਂ ਚਾਹੁੰਦਾ ਕਿ ਮੇਰੇ ਗੁਣ ਦੁਨੀਆ ਦੇ ਸਾਹਮਣੇ ਆਉਣ, ਉਹ ਲੁਕ ਛਿਪ ਕੇ ਰਹਿਣਾ ਚਾਹੁੰਦਾ ਹੈ। ਪਰ ਫਿਰ ਵੀ ਉਸ ਦੇ ਇੰਨੇ ਗੁਣਾਂ ਦੇ ਹੋਣ ਦੇ ਕਾਰਨ ਉਹ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੇ, ਪਰ ਉਸ ਦੇ ਗੁਣ ਇਸ ਦੁਨੀਆ ਦੇ ਉੱਪਰ ਜ਼ਾਹਰ ਹੋ ਹੀ ਜਾਂਦੇ ਨੇ, ਸਾਹਮਣੇ ਆ ਹੀ ਜਾਂਦੇ ਨੇ। ਜਿਵੇਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਖੁਦ, ਉਹਨਾਂ ਨੇ ਆਪਣੀਆਂ ਜਿੰਨੀਆਂ ਵੀ ਰਚਨਾਵਾਂ ਲਿਖੀਆਂ ਨੇ, ਜਿੰਨੀਆਂ ਵੀ ਕਵਿਤਾਵਾਂ ਜਾਂ ਜਿੰਨੇ ਵੀ ਲੇਖ ਲਿਖੇ ਨੇ, ਉਹਨਾਂ ਨੇ ਕਦੇ ਕਿਸੇ ਜਗ੍ਹਾ ਦੇ ਉੱਪਰ ਆਪਣਾ ਨਾਮ ਨਹੀਂ ਲਿਖਿਆ, ਕਦੇ ਕਿਸੇ ਸਟੇਜ ਦੇ ਉੱਪਰ ਕੋਈ ਇਨਾਮ ਲੈਣ ਲਈ ਨਹੀਂ ਗਏ ਤੇ ਉਹਨਾਂ ਨੇ ਹਮੇਸ਼ਾ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ। ਪਰ ਅੱਜ ਜਦੋਂ ਆਪਾਂ ਦੇਖਦੇ ਹਾਂ ਤੇ ਉਹਨਾਂ ਨੂੰ ਤਾਂ ਪੂਰਾ ਸੰਸਾਰ ਜੱਗ ਜਾਣਦਾ ਹੈ, ਉਹ ਜੱਗ ਜ਼ਾਹਰ ਹੋ ਗਏ ਨੇ। ਤੇ ਇਸੇ ਤਰੀਕੇ ਦੇ ਨਾਲ ਹੀ ਜਿਨ੍ਹਾਂ ਦੇ ਵਿੱਚ ਕੋਈ ਗੁਣ ਨਹੀਂ ਵੀ ਹੁੰਦੇ, ਪਰ ਉਹ ਦੁਨੀਆ ਨੂੰ ਬੋਲ-ਬੋਲ ਕੇ ਦੱਸਦੇ ਨੇ, ਪਰ ਜਿਨ੍ਹਾਂ ਦੇ ਵਿੱਚ ਗੁਣ ਹੁੰਦੇ ਨੇ ਉਹ ਬੋਲ ਕੇ ਨਹੀਂ ਦੱਸਦੇ, ਪਰ ਉਹਨਾਂ ਦੇ ਚੁੱਪ ਰਿਆਂ ਵੀ ਉਹਨਾਂ ਦੇ ਗੁਣ ਜਿਹੜੇ ਆ ਉਹ ਜੱਗ ਜ਼ਾਹਰ ਹੋ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ।